ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ Sarbjeet ਕੌਰ ਢਿੱਲੋਂ, ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਅੱਜ ਹੈਗਾ ਜੀ ਦਸਵੀਂ ਦਾ ਦਿਹਾੜਾ ਤੇ ਆਪਾਂ ਸਵੇਰੇ ਦਸਵੀਂ ਤੇ ਨਹੀਂ ਜਾਇਆ ਗਿਆ, ਆਪਣੇ ਲੱਗੇ ਹੋਏ ਸੀ ਮਿਸਤਰੀ। ਤੇ ਹੁਣ ਆਪਾਂ ਜਾਵਾਂਗੇ ਖੇਤ ਦਸਵੀਂ ਤੇ, ਨਾ ਇੱਥੇ ਪਿੰਡ ਮੱਥਾ ਟੇਕਾਂਗੇ। ਤੇ ਆਪਾਂ ਬਣਾਉਣਾ ਜੀ ਪ੍ਰਸਾਦ। ਘਿਓ ਮੈਂ ਪਾ ਲਿਆ, ਬਿਲਕੁਲ ਥੋੜੀ ਜਿਹੀ ਦੇਗ ਬਣਾ ਕੇ ਲੈ ਕੇ ਜਾਵਾਂਗੇ ਤੇ ਬਾਹਲੀ ਨਹੀਂ ਆਪਾਂ ਬਣਾਉਂਦੇ ਮੱਥਾ ਟੇਕਣ ਜੋਗਰੀ, ਕਿਉਂਕਿ ਹੁਣ ਦੇਗ ਖਾਂਦਾ ਨਹੀਂ ਕੋਈ, ਸਭ ਬੰਦ। ਤੇ ਆਪਾਂ ਆਟਾ ਪਾ ਲਿਆ ਜੀ ਥੋੜਾ ਜਿਹਾ। ਘਿਓ ਮੈਂ ਪਾ ਲਿਆ ਸੀ ਪਹਿਲਾਂ ਕੜਾਹੀ ਦੇ ਵਿੱਚ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਸਤਿਨਾਮ ਸ੍ਰੀ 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 ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਸ੍ਰੀ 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 ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਸ੍ਰੀ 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 ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। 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 ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਲਓ ਜੀ, ਆਪਣਾ ਪ੍ਰਸਾਦ ਬਣ ਕੇ ਹੋ ਗਿਆ ਤਿਆਰ। ਥੋੜ੍ਹਾ ਜਿਹਾ ਬਣਾਇਆ ਆਪਾਂ ਤੇ ਪ੍ਰਸਾਦ ਆਪਣਾ ਬਿਲਕੁਲ ਤਿਆਰ ਹੋ ਗਿਆ, ਕਿਉਂਕਿ ਬਾਬੇ ਤਾਂ ਹੋਮਣਾ ਦੇ ਭੁੱਖੇ ਨੇ, ਖਾਣੇ ਆਪਾਂ ਆਪਣੇ ਘਰੇ ਆ। ਇੱਧਰ ਆਪਣੀ ਕੱਦੂ ਦੀ ਸਬਜ਼ੀ ਬਣੀ ਪਈ ਆ। ਤੇ ਅੱਜ ਆਪਾਂ ਤੁਹਾਨੂੰ ਦਿਖਾਈ ਹੈ ਵੀਡੀਓ ਦਸਮੀ ਦੇ ਦਿਹਾੜੇ ਦੀ। ਮੈਨੂੰ ਗਰਮੀ ਨਾਲ ਮੈਂ ਭਿੱਜ ਗਈ, ਇੰਨੀ ਗਰਮੀ ਆ ਗਈ, ਇੰਨੀ ਦਵਾਈ ਗਰਮ ਆ ਮੇਰੀ ਜਿਹੜੀ ਮੈਂ ਖਾਂਦੀ ਹਾਂ, ਤੇਜ਼ ਆ। ਤੇ ਮੈਂ ਪੱਖਾ ਨਹੀਂ ਲਾਇਆ ਹੈਗਾ, ਇੱਥੇ ਖੜ੍ਹਨਾ ਔਖਾ ਹੋ ਗਿਆ ਮੈਨੂੰ। ਚਲੋ ਜੀ, ਆਪਾਂ ਨੂੰ ਆਪਣੇ ਵੱਡ ਵਡੇਰਿਆਂ ਦੇ ਜਾਣਾ ਚਾਹੀਦਾ, ਜੋ ਵੀ ਪਰੰਪਰਾ ਨੇ ਆਪਾਂ ਨੂੰ ਜਾਣੀਆਂ ਚਾਹੀਦੀਆਂ, ਕਰਨੀਆਂ ਚਾਹੀਦੀਆਂ ਨੇ। ਹੁਣ ਅਸੀਂ ਜਾਵਾਂਗੇ ਮੱਥਾ ਟੇਕਣ ਖੇਤ ਤੇ ਨਾਲੇ ਇੱਥੇ ਪਿੰਡ ਜਾਵਾਂਗੇ। ਗਰਮੀ ਬਹੁਤ ਜ਼ਿਆਦਾ, ਇੱਕ ਇੱਕ ਉਸ ਨਾਲ ਮੈਨੂੰ ਚਾਰ ਚਾਰ ਉਹ ਆ ਰਹੇ ਨੇ। ਤੇ ਆਪਾਂ ਦੇਗ ਆਪਣੀ ਸਜ ਕੇ ਤਿਆਰ ਹੋ ਗਈ ਤੇ ਆਪਾਂ ਮੱਥਾ ਟੇਕ ਆਵਾਂਗੇ। ਮੈਂ ਕਦੇ ਨਹੀਂ ਦਸਵੀਂ ਆਪਾਂ ਖੁਸ਼ੀਆਉਂਦੇ ਹੈਗੇ। ਅੱਗੇ ਤਾਂ ਮੈਂ ਰੋਟੀ ਬਣਾ ਕੇ ਦਿੰਦੀ ਹੁੰਦੀ ਸੀ, ਖੀਰ ਬਣਾ ਕੇ, ਪ੍ਰਸਾਦ ਬਣਾ ਕੇ। ਹੁਣ ਜਿੱਦਣ ਦੀ ਮੈਂ ਬਿਮਾਰ ਹੋਈ ਹਾਂ ਤੇ ਆਪਾਂ ਪ੍ਰਸਾਦ ਬਣਾ ਲੈਂਦੇ ਥੋੜ੍ਹਾ ਜਿਹਾ, ਕਿਣਕਾ ਪ੍ਰਸਾਦ ਦਾ ਬਣਾ ਕੇ ਮੱਥਾ ਟੇਕ ਆਉਣੇ ਨੇ, ਜੋਤ ਲਾ ਦਿੰਦੇ ਹਾਂ। ਚਲੋ, ਜਦੋਂ ਆਪਾਂ ਤੋਂ ਪਰਮਾਤਮਾ ਰੋਟੀ ਬਣਵਾਊਗਾ, ਪ੍ਰਸਾਦਾ ਬਣਾਊਗਾ, ਆਪਾਂ ਤੋਂ ਰੋਟੀ ਬਣਾ ਕੇ ਦੇ ਦੇਂਗੇ। ਹੁਣ ਜਿੰਨਾ ਕੁ ਆਪਾਂ ਤੋਂ ਕੰਮ ਹੁੰਦਾ, ਆਪਾਂ ਓਨਾ ਕੁ ਕਰਕੇ ਕਹਿਣੇ, ਵਾਹਿਗੁਰੂ ਮਨਜ਼ੂਰ ਕਰੀਂ, ਤੰਦਰੁਸਤੀ ਬਖਸ਼ੀਂ ਸਾਰਿਆਂ ਨੂੰ, ਪਰਿਵਾਰ ਦੇ ਜੀਆਂ ਨੂੰ ਸੁੱਖ ਸ਼ਾਂਤੀ ਬਖਸ਼ੀਂ। ਅੱਜ ਸਾਤੋਂ ਸਵੇਰੇ ਮੱਥਾ ਟੇਕਣ ਜਾਇਆ ਨਹੀਂ ਗਿਆ, ਆਪਣੇ ਪਿੰਡ ਅੱਜ ਮਿਸਤਰੀ ਲੱਗਿਆ ਸ਼ੈੱਡ ਪਾਉਣ ਲੱਗੇ ਹੋਏ ਨੇ। ਅੱਜ ਦਸਵੀਂ ਕਰਕੇ ਆਪ ਹੀ ਆ ਗਏ ਮਿਸਤਰੀ, ਸਾਡੀ ਤਾਂ ਕੋਈ ਰਾਏ ਸਲਾਹ ਨਹੀਂ ਤੀ। ਕਿਹਾ ਹੋਇਆ ਸੀ ਉਹਨਾਂ ਨੂੰ ਵੀ ਆ ਜਿਓ, ਪਰ ਅੱਜ ਉਹ ਆਪ ਹੀ ਪਹੁੰਚ ਗਏ। ਜਿਹੜਾ ਕੰਮ ਜਿਹੜੀ ਸੈਂਤ ਨਾਲ ਹੋਣਾ ਹੁੰਦਾ, ਉਸੇ ਨਹੀਂ ਹੁੰਦਾ, ਆਪਣੇ ਕਹਿਣ ਨਾਲ ਕੁਛ ਨਹੀਂ ਹੁੰਦਾ, ਗਿੱਦੜ ਦੀ ਕਾਹਲ ਨਾਲ ਬੇਰ ਨਹੀਂ ਪੱਕਦੇ। ਤੇ ਜੋ ਵੀ ਅੱਗੇ ਕੰਮ ਹੋਊਗਾ, ਆਪਾਂ ਤੁਹਾਨੂੰ ਦਿਖਾਵਾਂਗੇ। ਆਪਣੀ ਵੀਡੀਓ ਨੂੰ ਫੁੱਲ ਵਾਚ ਕਰਨਾ, ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ ਜੀ। ਤੇ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਜੋ ਵੀ ਨਵੇਂ ਨੇ, ਉਹ ਵੀ ਵੀਡੀਓ ਨੂੰ ਫੁੱਲ ਵਾਚ ਕਰਨ, ਜੋ ਪੁਰਾਣੇ ਨੇ, ਉਹ ਵੀ ਫੁੱਲ ਵਾਚ ਕਰਨ। ਵੀਡੀਓ ਨੂੰ ਐਡ ਸਮੇਤ ਦੇਖਿਆ ਕਰੋ ਤਾਂ ਕਿ ਆਪਣਾ ਵਾਚ ਟਾਈਮ ਪੂਰਾ ਹੋ ਜੇ। ਤੇ ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ ਬਿਲਕੁਲ ਹੀ।
ਸਾਰਿਆਂ ਦਾ ਧੰਨਵਾਦ ਜੀ। ਦਸਮੀ ਦੇ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਬਾਬਿਆਂ ਦਾ ਦਿਨ ਆਉਂਦਾ ਰਹੇ, ਤੁਸੀਂ ਦੇਗ ਬਣਾਉਂਦੇ ਰਹੋ ਤੇ ਖਾਂਦੇ ਰਹੋ, ਆਪਣੇ ਘਰਾਂ ਵਿੱਚ ਖੁਸ਼ਹਾਲ ਰਹੋ, ਹੱਸਦੇ ਰਹੋ, ਵਸਦੇ ਰਹੋ। Thank you, bye, take care.